ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਗੌਰਵ ਪੂਰਾ ਜੀ ਹੁਣਾਂ ਵੱਲੋਂ ਅਪਰਾਧਾਂ ਵਿਰੁੱਧ ਚਲਾਈ ਗਈ ਵਿਸ਼ੇਸ਼ ਮੁਹਿੰਮ ਤਹਿਤ ਜੋ ਮਾਨਯੋਗ ਡੀਐਸਪੀ ਸਾਹਿਬ ਜੀ ਦੀ ਅਗਵਾਈ ਹੇਠ ਸਾਡੇ ਵੱਲੋਂ ਜਿਹੜਾ ਮਕਦਮਾ ਨੰਬਰ 107/24 302 ਦਾ ਮਕਦਮਾ ਸੀ थाना ਸੁਲਤਾਨਪੁਰ ਲੋਧੀ ਉਹਦੇ ਵਿੱਚ ਜਿਹੜਾ ਦੋਸ਼ੀ ਗੁਰਪ੍ਰੀਤ ਸਿੰਘ ਗੋਪੀਆ ਉਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਗ੍ਰਿਫਤਾਰੀ ਦੌਰਾਨ ਉਸ ਵੱਲੋਂ ਵਾਧਾਪ ਵਿੱਚ ਜਿਹੜਾ ਵਰਤਿਆ ਗਿਆ ਪਿਸਤਲ ਵਿਦ ਮੈਗਜ਼ੀਨ ਉਹ ਰਿਕਵਰ ਕੀਤਾ ਗਿਆ ਜੀ ਤੇ ਵਿੱਚੇ ਕੁਝ ਗੁੜੀਆਂ ਵੀ ਬਰਾਮਦ ਹੋਈਆਂ ਨਹੀਂ ਜੀ ਗੋਲ ਨਹੀਂ ਫਿਲਹਾਲ ਬਰਾਮਦ ਕਦੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਇਹ 2024 ਦੇ ਵਿੱਚ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਤੇ ਉਹ ਇਲਾਜ ਦੌਰਾਨ ਜਿਹੜਾ ਸੇਵਾ ਸਿੰਘ ਸੀ ਉਸ ਦੀ ਮੌਤ ਹੋ ਗਈ ਸੀ ਕਿਹੜੇ ਇਲਾਕੇ ਦੇ ਨਾਲ ਸੰਬੰਧਿਤ ਹੈ ਲਾਟੀਆਂਵਰ ਨਾਲ ਸੰਬੰਧਿਤ ਸੀ ਇਹ ਸਰਾਏ ਖਾਮ ਜਿਹੜਾ ਨਕੋਦਰ ਨਾਲ ਸੰਬੰਧਿਤ ਸੀ ਦੋਸ਼ੀ ਇਹ ਵੀ ਹੋਰ ਮੁਕਦਮੇ ਵੀ ਕਰਦੇ ਹਿੱਸੇ ਵੀ ਇਸ ਮੁਕਦਮੇ ਤੋਂ ਬਿਨਾਂ ਚਾਰ ਹੋਰ ਮੁਕਦਮੇ ਇਸ ਦੋਸ਼ੀ ਤੇ ਦਰਜ ਨੇ ਜਿਹੜੇ ਲੜਾਈ ਝਗੜੇ ਦੇ 307 ਆਰਮਜ਼ ਐਕਟ ਦੇ ਨੇ ਇੱਕ 85/23 ਮੁਕਦਮਾ ਨਕੋਦਰ ਥਾਣੇ ਦਾ ਉਹਦੇ ਵਿੱਚ ਇਹ ਦੋਸ਼ੀ ਪੀ ਹੋਈ ਹੈ ਜੀ ਹੁਣ ਇਹਨੂੰ ਕੇਸ ਦਾਅਵਾ ਕਰ ਦਿੱਤਾ ਗਿਆ ਜੀ। ਹਾਂਜੀ 3 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਸੀ। ਹੋਰ ਕੀ ਕੀ ਬਸਤੀ ਸੋਸਰ ਦੀ ਬੋਲਾਈ। ਫਰਦਰ ਇਸ ਤੋਂ ਬਿਨਾ ਜਿਹੜੀਆਂ ਕੋਈ ਹੋਰ ਵਾਰਦਾਤਾਂ ਉਹਨਾਂ ਬਾਰੇ ਅਜੇ ਪੁਸ਼ਕੀਸ ਚੱਲ ਰਹੀ ਹੈ ਜੇ ਕੋਈ ਹੋਰ ਪਲਾਸਾ ਹੋਊਗਾ ਤਾਂ ਤੁਹਾਡੇ ਧਿਆਨ ਵਿੱਚ ਲੈਂਦੇ ਰਹੋ। ਹੋਰ ਵੀ ਸਾਥੀ ਹੈ ਦਾ ਜੀ। ਹਾਂਜੀ ਇਸ ਮੁਕਦਮੇ ਵਿੱਚ ਟੋਟਲ ਤਿੰਨ ਦੋਸ਼ੀ ਸੀ ਦੋ ਅਸੀਂ ਅਰੈਸਟ ਕਰ ਲਏ ਇੱਕ ਦੀ ਭਾਲ جاری ਹੈ। ਥੈਂਕ ਯੂ। ਪ੍ਰਾਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ।